ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਹਾਂਜੀ, ਤੇ ਰਮਨਦੀਪ ਕੌਰ, ਕੋਈ ਗੱਲ ਨਹੀਂ ਦੀਦੀ, ਆਪਾਂ ਟਾਈਮ ਕੱਢਾਂਗੇ ਕਿਸੇ ਦਿਨ, ਤੁਹਾਡੇ ਨਾਲ ਗੱਲ ਕਰਾਂਗੇ, ਠੀਕ ਹੈ ਜੀ। ਤੁਸੀਂ ਆਪਣਾ ਨੰਬਰ ਮੈਨੂੰ ਸੈਂਡ ਕਰ ਦਿਓ ਸਵੇਰੇ, ਦਿਨੇ YouTube ਤੇ ਹੀ ਮੈਸੇਜ ਕਰ ਦਿਓ ਆਪਣਾ ਨੰਬਰ, ਤੇ ਮੈਂ ਨੰਬਰ ਨੋਟ ਕਰਕੇ ਤੁਹਾਡਾ ਤੇ ਡਿਲੀਟ ਕਰ ਦੂੰਗੀ, ਮੈਸੇਜ ਡਿਲੀਟ ਕਰ ਦੂੰਗੀ, ਠੀਕ ਹੈ। ਜਸ਼ਨ ਹਸਾਨ ਜਲੰਧਰ ਤੋਂ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਪ੍ਰੀਤ ਸਿੰਘ ਦੀ ਆਈਡੀ ਤੋਂ, ਹਾਂਜੀ ਦੀਦੀ, ਕਿਵੇਂ ਤੁਹਾਡਾ ਸਿਰ ਦਰਦ ਕਰਦਾ ਹੈ ਤਾਂ ਫਿਰ ਤੁਸੀਂ ਇਹੀ ਰੈਮੇਡੀ ਬਣਾ ਕੇ, ਮਤਲਬ ਜਿਹੜਾ ਆਪਾਂ ਨੁਸਖਾ ਦੱਸਿਆ ਤੁਹਾਨੂੰ, ਤੁਸੀਂ ਖਾ ਸਕਦੇ ਹੋ ਤੇ ਕਾਫੀ ਹੱਦ ਤੱਕ ਫਰਕ ਪੈਂਦਾ ਇਹਦੇ ਨਾਲ। ਤੁਸੀਂ ਟਰਾਈ ਕਰਕੇ ਫਿਰ ਮੈਨੂੰ ਮੈਸੇਜ ਕਰਿਓ। ਤੇ ਸਰਬਜੀਤ ਕੌਰ, ਅੱਛਾ ਦੀਦੀ ਤੁਸੀਂ ਕਿਹਾ ਸੀ ਮੈਨੂੰ, ਮੈਂ ਨਾਮ ਭੁੱਲ ਗਈ ਸੀਗੀ ਕਿ ਮੈਨੂੰ ਕਾਫੀ ਵਾਰੀ ਤੁਸੀਂ ਫਿਰ ਮੈਸੇਜ ਕੀਤਾ ਤੇ ਮੈਂ ਭੁੱਲ ਹੀ ਗਈ। ਪਬਜੀ ਬੈਨ ਵਾਲੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਧੰਨਵਾਦ ਜੀ ਬਹੁਤ ਬਹੁਤ ਦੀਦੀ ਤੁਹਾਡਾ, ਬਹੁਤ ਜ਼ਿਆਦਾ ਧੰਨਵਾਦ ਜੀ। ਜਸਪ੍ਰੀਤ ਕੌਰ ਬੋਡੇ, ਜ਼ਿਲ੍ਹਾ ਮੋਗਾ, ਬਹੁਤ ਬਹੁਤ ਧੰਨਵਾਦ ਜੀ। ਏਕਮ ਵੈਲੀ ਆਈਡੀ ਤੋਂ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਅੱਜ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਕਿਤੇ ਮੀਂਹ ਫੇਰ ਨਾ ਆ ਜੇ, ਮਸਾਂ ਮੀਂਹ ਬੰਦ ਹੋਏ ਆ, ਪ੍ਰਮਾਤਮਾ ਹੁਣ ਨਾ ਮੀਂਹ ਪਾਵੀਂ, ਬੜਾ ਬੁਰਾ ਹਾਲ ਹੋਇਆ ਪਿਆ ਏ। ਨਿਰਮਲਾ ਦੇਵੀ ਫਗਵਾੜੇ ਤੋਂ ਬਹੁਤ ਬਹੁਤ ਧੰਨਵਾਦ ਜੀ। ਬਿਊਟੀ ਟਿਪਸ ਆਈਡੀ ਤੋਂ ਮੈਸੇਜ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਦੇਰ ਬਾਅਦ ਤੁਹਾਡਾ ਮੈਸੇਜ ਆਇਆ ਜੀ, ਕਿਵੇਂ ਠੀਕ ਠਾਕ ਹੋ? ਮਮਾਸ ਕਿਚਨ, ਬਹੁਤ ਬਹੁਤ ਧੰਨਵਾਦ ਜੀ। ਤੇ ਭੋਗਪੁਰ ਜਲੰਧਰ ਦੇ ਕੋਲੋਂ ਆਪਾਂ ਪੁੱਛਿਆ ਸੀ ਆ ਦੀਦੀ ਨੂੰ ਕਿ ਕਿੱਥੋਂ ਇਹ ਕਿੱਥੇ ਜੇ ਰਹਿ ਜਾਂਦਾ ਏ ਭੋਗਪੁਰ, ਤੇ ਉਹਨਾਂ ਨੇ ਦੱਸਿਆ ਕਿ ਜਲੰਧਰ ਦੇ ਨੇੜੇ। ਅੱਛਾ ਠੀਕ ਹੈ ਜੀ। ਕੀ ਹੈ ਪਰਮਜੀਤ ਕੌਰ ਆਈਡੀ, ਤੁਸੀਂ ਆਪਣਾ ਨਾਮ ਵੀ ਲਿਖਿਆ ਕਰੋ ਜੀ ਆਈਡੀ ਤੇ ਨਾ, ਕਈ ਵਾਰੀ ਮੈਨੂੰ ਉਹ ਮਤਲਬ ਸਮਝ ਨਹੀਂ ਲੱਗਦੀ, ਨਾਲ ਨਾਲ ਜੇ ਜੁੜੇ ਹੁੰਦੇ ਆ ਨਾ ਸਾਰੇ ਅੱਖਰ, ਮੈਨੂੰ ਪਤਾ ਨਹੀਂ ਲੱਗਦਾ। ਤੁਸੀਂ ਆਪਣਾ ਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਆ ਕਰੋ। ਤੇ ਠੀਕ ਹੈ ਜੀ, ਆਪਾਂ ਨੂੰ ਇੰਨੇ ਕਮੈਂਟ ਆਏ ਸੀ ਤੇ ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਤੇ ਆ। ਤੇ ਹੁਣ ਆਪਾਂ ਨਾ ਤੁਹਾਨੂੰ ਦੱਸਦੇ ਆ, ਇੱਕ ਬਹੁਤ ਹੀ ਵਧੀਆ ਚੀਜ਼ ਆ, ਅਜਮਾਈ ਹੋਈ ਆ ਜੀ। ਜਿਵੇਂ ਆਪਾਂ ਕਹਿ ਦਿੰਨੇ ਆ ਨਾ ਕਿ ਫਰੈਰੀਆਂ ਹੋ ਜਾਂਦੀਆਂ ਹਨਾ ਪਿੰਡੇ ਦੇ ਉੱਪਰ, ਆਪਣੇ ਵਾਈਟ ਵਾਈਟ ਪੈਚਸ ਜੇ ਹੋ ਜਾਂਦੇ ਆ, ਬਹੁਤ ਵਾਰ ਆਪਾਂ ਦੇਖਦੇ ਆ, ਕਈਆਂ ਦੇ ਤਾਂ ਪੂਰੇ ਫੇਸ ਦੇ ਉੱਪਰ ਹੁੰਦੇ, ਸਾਰੀ ਬਾਡੀ ਦੇ ਉੱਪਰ ਹੋ ਜਾਂਦੇ ਆ। ਤੇ ਉਹ ਆਪਾਂ ਨੂੰ ਐ ਦੇਖਣ ਨੂੰ ਬਹੁਤ ਬੁਰੇ ਲੱਗਦੇ। ਕਈਆਂ ਦੇ ਇੱਥੇ ਹੋ ਜਾਂਦਾ, ਮਤਲਬ ਲਿਪਸ ਦੇ ਉੱਪਰ ਹੁੰਦਾ ਏ, ਕਈਆਂ ਦੇ ਇੱਥੇ ਹੋ ਜਾਂਦਾ, ਅੱਧੇ ਕੁ ਫੇਸ ਤੇ ਹੁੰਦੇ, ਅੱਧੇ ਕੁ ਨਹੀਂ ਹੁੰਦੇ। ਤੇ ਆਪਾਂ ਉਹਨੂੰ ਕਹਿ ਦਿੰਦੇ ਆ ਕਿ ਫਲੈਰੀ ਹੋਈ ਵੀ ਆ। ਅਸੀਂ ਤਾਂ ਫਲੈਰੀ ਬੋਲਦੇ ਆ, ਤੁਸੀਂ ਦੱਸਿਓ ਕਮੈਂਟ ਕਰਕੇ। ਅੱਡ ਅੱਡ ਹਨਾ ਜਗ੍ਹਾ ਦੇ ਉੱਪਰ ਹਰ ਕੋਈ ਅਲੱਗ ਨਾਮ ਨਾਲ ਹੀ ਜਾਣਦਾ ਹਰ ਚੀਜ਼ ਨੂੰ, ਤੇ ਅਸੀਂ ਕਹਿ ਦਿੰਦੇ ਫਲੈਰੀ ਹੋ ਗਈ ਆ। ਤੇ ਉਹਦੇ ਵਾਸਤੇ ਆਪਾਂ ਤੁਹਾਨੂੰ ਇੱਕ ਦੱਸਦੇ ਆ। ਇੱਕ ਨਾ ਆਂਟੀ ਸਾਡੇ, ਅਸੀਂ ਰਿਸ਼ਤੇਦਾਰੀ 'ਚ ਕਿਤੇ ਗਏ ਤੇ ਮੈਂ ਨਾ ਪਹਿਲਾਂ ਉਹਨਾਂ ਨੂੰ ਦੇਖਿਆ ਸੀਗਾ, ਉਹਨਾਂ ਦੇ ਇੰਨੀਆਂ ਜ਼ਿਆਦਾ ਫਲੈਰੀਆਂ ਸੀ ਨਾ, ਬਹੁਤ ਜ਼ਿਆਦਾ ਫੇਸ ਦੇ ਉੱਪਰ, ਐ ਪੂਰਾ ਮਤਲਬ ਫੇਸ ਭਰਿਆ ਨਹੀਂ ਸੀ ਹੋਇਆ, ਕੁਛ ਕੁ ਇੱਥੇ ਜੇ ਸੀਗੀਆਂ, ਕੁਛ ਕੁ ਇੱਥੇ ਇੱਥੇ। ਤੇ ਮੈਂ ਜਦੋਂ ਪਹਿਲਾਂ ਉਹਨਾਂ ਨੂੰ ਦੇਖਿਆ, ਤੇ ਕਾਫੀ ਟਾਈਮ ਪਹਿਲਾਂ ਦੇਖਿਆ ਸੀਗਾ, ਤੇ ਉਦੋਂ ਉਹਨਾਂ ਦੇ ਮੈਂ ਦੇਖੀਆਂ ਵੀ ਇਦਾਂ ਫਰੈਰੀਆਂ ਏ ਫੇਸ ਦੇ ਉੱਪਰ। ਮੈਂ ਪੁੱਛਿਆ ਵੀ, ਕਹਿੰਦੀ ਬਹੁਤ ਦਵਾਈ ਖਾਧੀ ਆ, ਮੈਨੂੰ ਕਿਤੋਂ ਆਰਾਮ ਨਹੀਂ ਆਇਆ। ਤੇ ਅਸੀਂ ਫੇਰ ਸਾਲ ਡੇਢ ਸਾਲ ਬਾਅਦ ਉਸੇ ਰਿਸ਼ਤੇਦਾਰੀ ਵਿੱਚ ਅਸੀਂ ਜਦੋਂ ਦੁਬਾਰਾ ਗਏ ਨਾ, ਤੇ ਉਹੀ ਆਂਟੀ ਉੱਥੇ ਫੇਰ ਆ ਗਏ। ਤੇ ਮੈਂ ਉਹਨਾਂ ਨੂੰ ਪੁੱਛਣ ਲੱਗ ਗਈ, ਮੈਂ ਕਿਹਾ ਆਂਟੀ ਤੁਹਾਡੇ ਤਾਂ ਫੇਸ ਦੇ ਉੱਪਰ ਸੀਗਾ ਜਿਹੜਾ ਵੀ, ਉਹ ਕਿਵੇਂ ਠੀਕ ਹੋ ਗਿਆ ਤੁਹਾਡੇ? ਤੇ ਕਹਿੰਦੀ ਨਾ ਵੀ ਮੈਨੂੰ ਦਵਾਈਆਂ ਮੈਂ ਬਹੁਤ ਖਾ ਖਾ ਕੇ ਦੇਖ ਲਈਆਂ, ਕਹਿੰਦੀ ਕਿਤੋਂ ਵੀ ਫਰਕ ਨਹੀਂ ਪਿਆ। ਕਹਿੰਦੇ ਫੇਰ ਕਿਸੇ ਨੇ ਸਾਨੂੰ ਦੱਸਿਆ ਵੀ ਜਿਹੜਾ ਅਖਰੋਟ ਹੁੰਦਾ ਨਾ, ਅਖਰੋਟ ਨੂੰ ਆਪਾਂ ਅੱਗ ਦੇ ਉੱਪਰ ਚੰਗੀ ਤਰ੍ਹਾਂ ਉਹਨੂੰ ਮਤਲਬ ਭੁੰਨ ਲੈਣਾ। ਚੰਗੀ ਤਰ੍ਹਾਂ ਉਹਨੂੰ ਭੁੰਨ ਕੇ ਅਖਰੋਟ ਨੂੰ, ਤੇ ਫੇਰ ਉਹਨੂੰ ਕੀ ਕਰਨਾ ਹੈ, ਪੀਸ ਕੇ ਉਹਦਾ ਪਾਊਡਰ ਬਣਾ ਲੈਣਾ। ਅਖਰੋਟ ਚਾਹੇ ਉਹ ਕਹਿੰਦੀ ਇੱਕ ਹੀ ਲੈ ਲਓ ਤੁਸੀਂ, ਜੇ ਤਾਂ ਤੁਹਾਡੇ ਕੋਲ ਪੂਰਾ ਹੀ ਆ ਬੰਦ ਵਾਲਾ, ਤੁਸੀਂ ਉਹ ਬੰਦ ਵਾਲਾ ਪੂਰਾ ਵੀ ਪੀਸ ਸਕਦੇ ਹੋ। ਜੇ ਤੁਹਾਡੇ ਕੋਲ ਪੂਰਾ ਨਹੀਂ ਹੈਗਾ, ਮਤਲਬ ਜਿਹੜੇ ਆਪਾਂ ਨਾਰਮਲ ਅਖਰੋਟ ਲੈ ਕੇ ਆਉਣੇ, ਤੁਸੀਂ ਫਿਰ ਉਹ ਦੋ ਤਿੰਨ ਮਤਲਬ ਸੇਕ ਲਿਓ ਉਹਨੂੰ ਕੋਲਿਆਂ ਦੇ ਵਿੱਚ। ਉਹ ਕਹਿੰਦੀ ਸੀ ਅੱਗ ਤੇ ਨਾ ਕੋਲੇ ਹੋਣ ਤੇ ਉਹਨਾਂ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਸਵਾਹ ਜਿਹੀ ਦੇ ਵਿੱਚ ਉਹਨੂੰ ਵਧੀਆ ਐ ਹੋ ਜਾਣ ਵੀ ਕਾਲੇ ਹੋ ਜਾਣ। ਮੰਨ ਲਓ ਵੀ ਕਾਲੇ ਜਦੋਂ ਹੋ ਗਏ, ਉਦੋਂ ਤੁਸੀਂ ਉਹਨੂੰ ਠੰਡੇ ਕਰਕੇ ਪੀਸ ਲੈਣੇ ਆ, ਮਤਲਬ ਕੁੰਡੀ ਦੇ ਵਿੱਚ ਤੁਸੀਂ ਪੀਸ ਕੇ ਪਾਊਡਰ ਬਣਾ ਕੇ ਤੇ ਇੱਕ ਡੱਬੀ ਦੇ ਵਿੱਚ ਪਾ ਕੇ ਰੱਖ ਲਿਓ। ਤੇ ਕਹਿੰਦੀ ਜਦੋਂ ਆਪਾਂ ਲਗਾਉਣਾ ਹੈ ਨਾਰੀਅਲ ਦਾ ਤੇਲ ਪਾ ਕੇ, ਭਲਾ ਤਾਂ ਆਪਾਂ ਕਿਸੇ ਮਤਲਬ ਭਾਂਡੇ ਦੇ ਵਿੱਚ ਉਹਨੂੰ ਮਿਕਸ ਕਰ ਲਈਏ ਜਾਂ ਕਹਿੰਦੀ ਹੱਥ ਦੇ ਉੱਪਰ ਹੀ ਮਿਕਸ ਕਰ ਲਈਏ। ਦੋ ਚੂੰਡੀਆਂ ਭਰ ਕੇ, ਉਹ ਤਾਂ ਮੈਨੂੰ ਐਂ ਦੱਸਦੀ ਸੀ, ਕਹਿੰਦੀ ਦੋ ਚੂੰਡੀਆਂ ਭਰ ਕੇ ਮੈਂ ਪਾਊਡਰ ਲੈ ਲੈਂਦੀ, ਥੋੜਾ ਜਿਹਾ ਵਿੱਚ ਉਹਦੇ ਨਾਰੀਅਲ ਦਾ ਤੇਲ ਪਾ ਕੇ, ਕਹਿੰਦੀ ਇਦਾਂ ਮਿਕਸ ਕਰਕੇ, ਕਹਿੰਦੀ ਮੈਂ ਰਾਤ ਨੂੰ ਸੌਣ ਟਾਈਮ ਸਾਰੇ ਜਿੱਥੇ ਜਿੱਥੇ ਮੇਰੇ ਫਲੈਰੀਆਂ ਸੀਗੀਆਂ ਮੈਂ ਉੱਥੇ ਉੱਥੇ ਲਗਾ ਲੈਂਦੀ। ਕਹਿੰਦੀ ਮੈਂ ਇਦਾਂ ਹੀ ਕਰਦੀ ਗਈ। ਉਹ ਬਾਅਦ ਵਿੱਚ ਕਹਿੰਦੀ ਮੈਂ ਲਗਾਉਂਦੀ ਰਹੀ, ਲਗਾਉਂਦੀ ਰਹੀ, ਕਹਿੰਦੀ ਮੈਨੂੰ ਐਂ ਨਹੀਂ ਪਤਾ ਲੱਗਿਆ ਕਿ ਮੇਰੀਆਂ ਫਲੈਰੀਆਂ ਜਿਹੜੀਆਂ ਉਹ ਕਿਵੇਂ ਗਾਇਬ ਹੋ ਗਈਆਂ।
ਬਿਲਕੁਲ ਉਹ ਠੀਕ ਹੈ, ਐਂ ਵਧੀਆ ਫੇਸ ਹੋ ਗਿਆ ਉਹਨਾਂ ਦਾ। ਤੇ ਜਦੋਂ ਪਹਿਲਾਂ ਦੇਖਿਆ ਸੀ ਮੈਂ, ਉਦੋਂ ਇੰਨਾ ਹੀ ਬੁਰਾ ਲੱਗਦਾ, ਆਪਾਂ ਨੂੰ ਪਤਾ ਹੀ ਹੈ ਕਿ ਫਲੈਰੀਆਂ ਵਾਲਿਆਂ ਦਾ ਜਦੋਂ ਆਪਾਂ ਫੇਸ ਦੇਖਦੇ ਆ ਤੇ ਦੇਖਣ ਵਾਲੇ ਨੂੰ ਵੀ ਬੁਰਾ ਲੱਗਦਾ, ਤੇ ਚਲੋ ਜਿਹਦੇ ਹੁੰਦੀ ਆ ਉਹਨੂੰ ਤਾਂ ਆਪਣੇ ਆਪ ਹੀ ਬੁਰਾ ਲੱਗਦਾ ਹੀ ਲੱਗਦਾ, ਉਹਨੂੰ ਤਾਂ ਐਂ ਹੁੰਦਾ ਵੀ ਹਾਏ ਮੇਰੇ ਕੀ ਹੋ ਗਿਆ। ਤੇ ਜਿਹੜਾ ਸਾਹਮਣੇ ਵਾਲਾ ਦੇਖਦਾ ਹੈ ਉਹਨੂੰ ਵੀ ਹੋਰ ਹੀ ਲੱਗਦਾ ਵੀ ਹਾਏ ਇਹਦੇ ਕੀ ਹੋਇਆ ਪਿਆ ਹੈ। ਆਪਾਂ ਪੁੱਛ ਵੀ ਲੈਂਦੇ ਆ ਵੀ ਇਹ ਕੀ ਹੋਇਆ ਪਿਆ ਤੁਹਾਡੇ, ਤੁਸੀਂ ਕੋਈ ਦਵਾਈ ਲੈ ਲਓ। ਤੇ ਬਹੁਤ ਹੀ ਵਧੀਆ, ਮੈਂ ਖੁਦ ਹੈਰਾਨ ਰਹਿ ਗਈ ਦੇਖ ਕੇ ਨਾ, ਮੈਂ ਬਹੁਤ ਜ਼ਿਆਦਾ ਹੈਰਾਨ ਰਹਿ ਗਈ। ਤੇ ਮੈਨੂੰ ਲੱਗਿਆ ਕਿ ਚਲੋ ਮੈਂ ਭੈਣ ਭਾਈਆਂ ਦੇ ਨਾਲ ਵੀਡੀਓ ਸ਼ੇਅਰ ਕਰਾਂ, ਕਿਸੇ ਦੇ ਕੰਮ ਆ ਜਾਵੇ। ਬਹੁਤ ਸੌਖਾ ਜਿਹਾ ਤਰੀਕਾ ਏ, ਕਿਉਂਕਿ ਕਈ ਲੋਕ ਬਹੁਤ ਪਰੇਸ਼ਾਨ ਆ ਇਸ ਚੀਜ਼ ਤੋਂ, ਤੇ ਇਸ ਕਰਕੇ ਮੈਨੂੰ ਲੱਗਿਆ ਕਿ ਚਲੋ ਮੈਂ ਦੱਸਦੀ ਆ ਹਨਾ। ਮੈਨੂੰ ਆਈਂ ਹੁੰਦਾ ਕਿ ਜੋ ਵੀ ਮੈਨੂੰ ਪਤਾ ਲੱਗਦਾ ਹੈ ਕਿ ਮੇਰੇ ਨਾਲ ਜਿਹੜੇ ਜੁੜੇ ਹੋਏ ਭੈਣ ਭਾਈ, ਮੈਂ ਜਿੰਨੀ ਵੀ ਹੋ ਸਕੇ ਉਹਨਾਂ ਦੀ ਇਦਾਂ ਮਤਲਬ ਹੈਲਪ ਹੋ ਜਾਂਦੀ ਆ ਕਿ ਚਲੋ ਆਰਾਮ ਆ ਜਾਵੇ ਅਗਲੇ ਨੂੰ ਹਨਾ। ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਮੈਂ ਬਹੁਤ ਜਗ੍ਹਾ ਤੇ ਦੇਖਿਆ ਵੀ ਇਦਾਂ ਹੁੰਦਾ ਹੈ। ਕਈ ਵਾਰ ਤਾਂ ਮੈਂ ਕਈਆਂ ਨੂੰ ਦੱਸਿਆ ਵੀ ਆ ਵੀ ਤੁਸੀਂ ਇਦਾਂ ਕਰ ਲਓ, ਤੇ ਮੈਨੂੰ ਬਹੁਤ ਵਧੀਆ ਲੱਗਿਆ ਦੇਖ ਕੇ ਆਂਟੀ ਵੱਲੀ, ਤੇ ਮੈਂ ਕਿਹਾ ਵੀ ਜਮਾਂ ਹੀ ਸੌਖਾ ਜਿਹਾ ਤਰੀਕਾ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤੇ ਜੇ ਕਿਸੇ ਨੂੰ ਵੀ ਇਦਾਂ ਦੀ ਪ੍ਰੋਬਲਮ ਹੈਗੀ ਆ ਤੇ ਉਸ ਤੱਕ ਵੀਡੀਓ ਜ਼ਰੂਰ ਸ਼ੇਅਰ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਕਿਸੇ ਦੇ ਕੰਮ ਆ ਸਕੇ, ਕਿਉਂਕਿ ਜਿਹੜੀਆਂ ਇਹ ਇਦਾਂ ਦੀਆਂ ਵੀਡੀਓ ਹੁੰਦੀਆਂ ਹਨਾ, ਉਹ ਆਪਾਂ ਨੂੰ ਐਂ ਹੁੰਦਾ ਕਿ ਕਿਸੇ ਦੀ ਹੈਲਪ ਹੋ ਜੂਗੀ। ਜਿਹੜੇ ਲੋਕੀ ਦਵਾਈਆਂ ਖਾ ਖਾ ਕੇ ਪੈਸਾ ਬਰਬਾਦ ਕਰਨਾ, ਆਪਣੀ ਸਿਹਤ ਖਰਾਬ ਕਰਨੀ, ਫਿਰ ਵੀ ਆਰਾਮ ਨਾ ਆਉਣਾ, ਤੇ ਫਿਰ ਬੰਦਾ ਨਿਰਾਸ਼ ਹੋ ਜਾਂਦਾ ਏ ਕਿ ਹਾਏ ਦੇਖੀ ਮੈਨੂੰ ਆਰਾਮ ਵੀ ਨਹੀਂ ਆ ਰਿਹਾ, ਮੈਂ ਇੰਨੀਆਂ ਦਵਾਈਆਂ ਵੀ ਖਾ ਲਈਆਂ, ਪੈਸਾ ਵੀ ਬਰਬਾਦ ਕਰ ਲਿਆ। ਤੇ ਇਦਾਂ ਦੀਆਂ ਵੀਡੀਓ ਜਿਹੜੀਆਂ ਜ਼ਰੂਰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਤੇ ਜਿਹੜੇ ਭੈਣ ਭਾਈ ਨੂੰ ਜ਼ਰੂਰਤ ਹੈ ਇਸ ਚੀਜ਼ ਦੀ, ਉਹਦੇ ਤੱਕ ਪਹੁੰਚਾਇਓ ਜ਼ਰੂਰ ਵੀਡੀਓ ਨੂੰ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।